ਨਵਾਂ ਵਰ੍ਹਾ, ਨਵੀਆਂ ਚੁਣੌਤੀਆਂ ਦੇ ਸਨਮੁੱਖ। ਦੋਸਤੋ, ਅਦਾਰਾ inqlabi sada rahh ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਸਾਥੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਆਓ ਅਸੀਂ ਨਵੇਂ ਵਰ੍ਹੇ ਵਿੱਚ ਨਵੀਆਂ ਚੁਣੌਤੀਆਂ ਦੇ ਸਨਮੁੱਖ ਹੋਈਏ। ਦੁਨੀਆ ਭਰ ਵਿੱਚ ਨਵੇਂ ਸਾਲ ਦਾ ਉਤਸਵ ਜੋਸ਼ੋ ਖਰੋਸ਼ ਨਾਲ ਮਨਾਇਆ ਗਿਆ। ਖੂਬ ਆਤਿਸ਼ਬਾਜ਼ੀ ਹੋਈ, ਜਨਤਾ ਦੇ ਟੈਕਸਾਂ ਦਾ ਪੈਸਾ ਪਾਣੀ ਵਾਂਗ ਵਹਾਇਆ ਗਿਆ। ਆਸਟ੍ਰੇਲੀਆ ਦੇ ਸ਼ਹਿਰ ਸਿਡਨੀ ਵਿੱਚ 8 ਟਨ ਪਟਾਕਿਆਂ ਨਾਲ ਹੋਇਆ ਨਵੇਂ ਸਾਲ ਦਾ ਸਵਾਗਤ। ਇਸ ਜਸ਼ਨ ਤੇ 70 ਲੱਖ ਡਾਲਰ ਖਰਚ ਕੀਤੇ ਗਏ। ਭਾਰਤ ਤੇ ਹੋਰ ਦੇਸ਼ਾਂ ਵਿੱਚ ਇਸੇ ਤਰ੍ਹਾਂ ਦੇ ਜਸ਼ਨ ਮਨਾਏ ਗਏ। ਇਤਿਹਾਸ ਦੇ ਪੰਨਿਆਂ ਵਿੱਚ ਇੱਕ ਹੋਰ ਵਰ੍ਹਾ ਜੁੜ ਗਿਆ। ਗੁਜ਼ਰਿਆ ਵਰ੍ਹਾ ਆਪਣੇ ਪਿੱਛੇ ਕੁਝ ਖੱਟੀਆਂ ਮਿੱਠੀਆਂ ਯਾਦਾਂ ਛੱਡ ਕੇ ਗਿਆ, ਕੁਝ ਤਕਲੀਫਦੇਹ ਤੇ ਕੁਝ ਤਨ ਮਨ ਨੂੰ ਸਕੂਨ ਦੇਣ ਵਾਲੀਆਂ। ਲੋਕ ਸਭਾ ਚੋਣਾਂ ਦੀ ਵਜ੍ਹਾ ਕਾਰਨ 2024 ਦਾ ਵਰ੍ਹਾ ਰਾਜਨੀਤਿਕ ਮਾਹੌਲ ਵਿੱਚ ਰੰਗਿਆ ਰਿਹਾ। ਇਸੇ ਵਰ੍ਹੇ ਦੌਰਾਨ 19 ਅਪ੍ਰੈਲ ਤੋਂ 1 ਜੂਨ 2024 ਤੱਕ ਭਾਰਤੀ ਜਮਹੂਰੀਅਤ ਦਾ ਮਹਾਕੁੰਭ ਸੱਤ ਪੜਾਵਾਂ ਵਿੱਚ ਹੋਇਆ। ਚੋਣ ਦੇ ਨਤੀਜੇ 4 ਜੂਨ ਨੂੰ ਐਲਾਨੇ ਗਏ। ਅਯੁੱਧਿਆ ਵਿੱਚ ਰਾਮ ਮੰਦਿਰ ਦੇ ਉਦਘਾਟਨ ਤੋਂ ਬਾਅਦ ਇਹ ਪਹਿਲੀ ਲੋਕ ਸਭਾ ਚੋਣ ਸੀ। ਭਾਜਪਾ ਆਰਐਸਐਸ ਨੇ ਇਸ ਵਾਰ ਵੀ ਚੁਣਾਵੀ ਦਾਅ ਫਿਰਕੂ ਧਰੁਵੀਕਰਨ ਦੀ ਨੀਤੀ ਤੇ ਹੀ ਖੇਡਿਆ। ਭਾਜਪਾ ਨੇ ਅਬ ਕੀ ਬਾਰ 400 ਪਾਰ ਦਾ ਬਿਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਇਹ ਪੁੱਠਾ ਪੈ ਗਿਆ। ਭਾਜਪਾ ਦਾ ਵਿਰੋਧੀ ਖੇਮਾ ਇੰਡੀਆ ਗੱਠਜੋੜ ਇਹ ਪ੍ਰਚਾਰਨ ਵਿੱਚ ਸਫਲ ਰਿਹਾ ਕਿ ਭਾਜਪਾ ਦਾ ਦੋ ਤਿਹਾਈ ਬਹੁਮਤ ਪ੍ਰਾਪਤ ਕਰਕੇ ਸੰਵਿਧਾਨ ਨੂੰ ਬਦਲਣ ਦਾ ਏਜੰਡਾ ਹੈ। ਇਹ ਅਜਿਹਾ ਕਰਕੇ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਨੂੰ ਬਦਲ ਕੇ ਦਲਿਤਾਂ ਦੀ ਰਿਜ਼ਰਵੇਸ਼ਨ ਖਤਮ ਕਰ ਦੇਵੇਗੀ। ਚੋਣ ਨਤੀਜੇ ਭਾਜਪਾ ਦੀ ਇੱਛਾ ਅਨੁਸਾਰ ਨਹੀਂ ਆਏ ਤੇ ਉਹ ਦੇ ਅੰਕੜਿਆਂ ਤੱਕ ਹੀ ਸਿਮਟ ਗਈ, ਜੋ ਕਿ ਬਹੁਮਤ ਤੋਂ ਕਾਫੀ ਘੱਟ ਸੀ। ਉਸਨੇ ਚੰਦਰਬਾਬੂ ਨਾਇਡੂ ਤੇ ਪਲਟੂ ਰਾਮ ਨਿਤੀਸ਼ ਕੁਮਾਰ ਨਾਲ ਮਿਲ ਕੇ ਤੀਸਰੀ ਵਾਰ ਕੇਂਦਰ ਦੀ ਸਰਕਾਰ ਬਣਾਉਣ ਵਿੱਚ ਸਫਲਤਾ ਪ੍ਰਾਪਤ ਕਰ ਲਈ। ਲੋਕ ਸਭਾ ਚੋਣਾਂ ਤੋਂ ਬਾਅਦ ਦੂਸਰੀ ਵੱਡੀ ਘਟਨਾ ਇਸੇ ਵਰ੍ਹੇ ਚਾਰ ਸੂਬਿਆਂ ਦੀਆਂ ਚੋਣਾਂ ਸਨ, ਜਿਨ੍ਹਾਂ ਵਿੱਚ ਹਰਿਆਣਾ ਤੇ ਜੰਮੂ ਕਸ਼ਮੀਰ ਦੀਆਂ ਚੋਣਾਂ ਇੱਕੋ ਵਾਰ ਹੋਈਆਂ। ਮਹਾਰਾਸ਼ਟਰ ਤੇ ਝਾਰਖੰਡ ਦੀਆਂ ਚੋਣਾਂ ਇਹਨਾਂ ਤੋਂ ਬਾਅਦ ਹੋਈਆਂ। ਸਿਆਸੀ ਪੰਡਤਾਂ ਦਾ ਕਹਿਣਾ ਸੀ ਕਿ ਭਾਜਪਾ ਭਾਵੇਂ ਲੋਕ ਸਭਾ ਚੋਣਾਂ ਜਿੱਤਣ ਵਿੱਚ ਸਫਲ ਹੋ ਗਈ ਹੈ, ਪਰ ਉਸ ਦੀ ਸ਼ਕਤੀ ਕਮਜ਼ੋਰ ਹੋਈ ਹੈ। ਜੇਕਰ ਹਰਿਆਣਾ ਤੇ ਮਹਾਰਾਸ਼ਟਰ ਵਿੱਚ ਚੋਣਾਂ ਹਾਰ ਜਾਂਦੀ ਹੈ, ਜੋ ਲੱਗਦਾ ਵੀ ਸੀ ਕਿਉਂਕਿ ਲੋਕ ਸਭਾ ਚੋਣਾਂ ਵਿੱਚ ਇਹਨਾਂ ਦੋਵੇਂ ਸੂਬਿਆਂ ਵਿੱਚ ਭਾਜਪਾ ਨੂੰ ਭਾਰੀ ਨੁਕਸਾਨ ਝੱਲਣਾ ਪਿਆ ਸੀ, ਤਾਂ ਭਾਜਪਾ ਦੀ ਉਲਟੀ ਗਿਣਤੀ ਸ਼ੁਰੂ ਹੋ ਜਾਵੇਗੀ, ਪਰ ਅਜਿਹਾ ਹੋ ਨਹੀਂ ਸਕਿਆ। ਭਾਰਤੀ ਜਨਤਾ ਪਾਰਟੀ ਦੋਵੇਂ ਸੂਬਿਆਂ ਵਿੱਚ ਚੋਣਾਂ ਜਿੱਤਣ ਵਿੱਚ ਸਫਲ ਹੋ ਗਈ। ਹਰਿਆਣਾ ਵਿੱਚ congress ਦੀ ਅੰਦਰੂਨੀ ਧੜੇਬਾਜ਼ੀ, ਦਲਿਤ ਲੀਡਰਾਂ ਨੂੰ ਕਿਨਾਰੇ ਲਾਉਣਾ, ਇੰਡੀਆ ਗੱਠਜੋੜ ਦਾ ਇਕੱਠੇ ਨਾ ਚੱਲਣ ਦਾ ਭਾਜਪਾ ਨੇ ਪੂਰਾ ਲਾਹਾ ਲਿਆ। ਇਸ ਨਾਲ congress ਦੀ ਸਥਿਤੀ ਇੰਡੀਆ ਗੱਠਜੋੜ ਅੰਦਰ ਵੀ ਕਮਜ਼ੋਰ ਪੈ ਗਈ।
ਵਿਰੋਧੀ ਗੱਠਜੋੜ ਇਹਨਾਂ ਹਾਰਾਂ ਦਾ ਠੀਕਰਾ ਈਵੀਐਮ ਤੇ ਭੰਨਣ ਤੋਂ ਸਿਵਾਏ ਅੱਗੇ ਕੁਝ ਨਹੀਂ ਕਰ ਸਕੀਆਂ। 2024 ਵਿੱਚ ਇਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਨੇ ਆਪਣੇ ਵਿਰੋਧੀਆਂ ਨੂੰ ਦਬਾਉਣ ਲਈ ਕੇਂਦਰੀ ਏਜੰਸੀ ਈਡੀ ਦੀ ਖੁੱਲ੍ਹ ਕੇ ਵਰਤੋਂ ਕੀਤੀ। ਈਡੀ ਦੇ 95% ਛਾਪੇ ਵਿਰੋਧੀ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਤੇ ਨਾਗਰਿਕਾਂ ਖਿਲਾਫ ਪਏ। ਵਿਰੋਧੀ ਧਿਰਾਂ ਦੇ ਮੰਤਰੀਆਂ ਤੇ ਮੁੱਖ ਮੰਤਰੀਆਂ ਨੂੰ ਜੇਲ੍ਹ ਵਿੱਚ ਸੁੱਟਿਆ ਗਿਆ। ਬਹੁਤ ਸਾਰੇ ਵਿਰੋਧੀ ਧਿਰ ਦੇ ਆਗੂਆਂ ਨੂੰ ਜੇਲ੍ਹ ਦਾ ਡਰ ਦਿਖਾ ਕੇ ਆਪਣੇ ਖੇਮੇ ਵਿੱਚ ਮਿਲਾ ਲਿਆ। ਉਦਯੋਗਪਤੀਆਂ, ਵਿਰੋਧੀ ਪਾਰਟੀਆਂ ਨਾਲ ਜੁੜੇ ਕਾਰੋਬਾਰੀਆਂ ਨੂੰ ਡਰਾ ਧਮਕਾ ਕੇ ਚੰਦਾ ਇਕੱਠਾ ਕੀਤਾ ਗਿਆ। ਸਭ ਤੋਂ ਵੱਧ ਇਲੈਕਟੋਰਲ ਬਾਂਡ ਕਰੀਬ 6060 ਕਰੋੜ ਰੁਪਏ ਦੇ ਇਕੱਲੀ ਭਾਜਪਾ ਨੇ ਪ੍ਰਾਪਤ ਕੀਤੇ, ਜੋ ਕੁੱਲ ਬਾਂਡਾਂ ਦਾ 47.5% ਬਣਦਾ ਹੈ। ਇਸ ਧਨ ਦੀ ਵਰਤੋਂ ਆਪਣੇ ਵਿਰੋਧੀਆਂ ਨੂੰ ਨਸਤੋਨਾਬੂਦ ਕਰਨ ਲਈ ਕੀਤੀ ਗਈ। ਇਸੇ ਸਮੇਂ ਦੌਰਾਨ ਭਾਜਪਾ ਨੇ ਆਪਣੀ ਕਾਰਪੋਰੇਟ ਪੱਖੀ ਨੀਤੀਆਂ ਨੂੰ ਲਾਗੂ ਕਰਨ ਲਈ ਲੋਕਾਂ ਨੂੰ ਫਿਰਕੂ ਲੀਹਾਂ ਤੇ ਵੰਡਣ ਦੀ ਕੋਸ਼ਿਸ਼ ਜਾਰੀ ਰੱਖੀ। ਭਾਜਪਾ ਸ਼ਾਸਿਤ ਸੂਬਿਆਂ ਵਿੱਚ ਘੱਟ ਗਿਣਤੀਆਂ ਨੂੰ, ਖਾਸ ਕਰਕੇ ਮੁਸਲਮਾਨ ਗਿਣਤੀਆਂ ਨੂੰ ਮਿੱਥ ਕੇ ਨਿਸ਼ਾਨਾ ਬਣਾਇਆ ਗਿਆ। ਹਿੰਦੂ ਮੁਸਲਮ ਦੰਗੇ ਕਰਵਾਏ ਗਏ, ਮੁਸਲਮਾਨਾਂ ਦੇ ਘਰਾਂ ਤੇ ਬੁਲਡੋਜ਼ਰ ਫੇਰਿਆ ਗਿਆ, ਗਊ ਤਸਕਰੀ ਦੇ ਨਾਂ ਹੇਠ ਮੁਸਲਮਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਪ੍ਰੈਸ ਦੀ ਆਜ਼ਾਦੀ, ਘੱਟ ਗਿਣਤੀਆਂ ਦੀ ਆਜ਼ਾਦੀ ਖਤਰੇ ਵਿੱਚ ਹੈ। ਸ਼ਹਿਰੀ ਨਕਸਲ ਦੇ ਨਾਂ ਹੇਠ ਗੈਰ ਕਾਨੂੰਨੀ ਢੰਗ ਨਾਲ ਦੇਸ਼ ਦੇ ਬੁੱਧੀਜੀਵੀ, ਪੱਤਰਕਾਰ, ਸਮਾਜਿਕ ਕਾਰਕੁਨ, ਵਿਦਿਆਰਥੀ ਆਗੂਆਂ ਨੂੰ ਜੇਲ੍ਹਾਂ ਵਿੱਚ ਬੰਦ ਕੀਤਾ ਜਾ ਰਿਹਾ ਹੈ। ਜਮਹੂਰੀ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੀ ਕਵਾਇਦ ਜਾਰੀ ਹੈ। ਪ੍ਰੈਸ, ਇਲੈਕਟ੍ਰੋਨਿਕ ਮੀਡੀਆ, ਵਿੱਦਿਅਕ ਅਦਾਰੇ, ਯੂਨੀਵਰਸਿਟੀਆਂ, ਫਿਲਮ ਇੰਡਸਟਰੀ ਸਰਕਾਰ ਨੇ ਆਪਣੇ ਅਨੁਕੂਲ ਕਰ ਲਈ ਹੈ। ਵਿਰੋਧ ਵਿੱਚ ਭੁਗਤਣ ਵਾਲਿਆਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ ਜਾਂ ਜੇਲ੍ਹਾਂ ਵਿੱਚ ਬੰਦ ਕੀਤਾ ਜਾ ਰਿਹਾ ਹੈ। ਭਾਰਤੀ ਜਮਹੂਰੀਅਤ ਇਲੈਕਸ਼ਨ ਤੱਕ ਸੀਮਤ ਹੋ ਗਈ ਹੈ ਤੇ ਇਲੈਕਸ਼ਨ ਕਮਿਸ਼ਨ ਭਾਜਪਾ ਤੱਕ। ਇਹ ਲੋਕ ਵਿਰੋਧੀ ਰਾਜ ਪ੍ਰਬੰਧ ਦੀਆਂ ਨੁਮਾਇੰਦਾ ਵਿਰੋਧੀ ਪਾਰਟੀਆਂ ਨੂੰ ਵੀ ਇਸ ਸੱਚਾਈ ਨੂੰ ਸਵੀਕਾਰਨ ਲੱਗ ਪਈਆਂ ਹਨ। ਇਹ ਰਾਜ ਪ੍ਰਬੰਧ ਲਗਾਤਾਰ ਨਿਘਾਰ ਵੱਲ ਜਾ ਰਿਹਾ ਹੈ। ਯੂਜੀਸੀ, ਨੀਟ, ਇਥੋਂ ਤੱਕ ਕਿ ਸਕੂਲਾਂ, ਯੂਨੀਵਰਸਿਟੀਆਂ ਦੇ ਪੇਪਰ ਵਾਰ-ਵਾਰ ਲੀਕ ਹੋ ਰਹੇ ਹਨ। ਬੱਚਿਆਂ ਦੀਆਂ ਸਾਲਾਂ ਦੀਆਂ ਮਿਹਨਤਾਂ ਤੇ ਪਾਣੀ ਫੇਰਿਆ ਜਾ ਰਿਹਾ ਹੈ। ਦੇਸ਼ ਭੁੱਖਮਰੀ, ਗਰੀਬੀ ਵੱਲ ਲਗਾਤਾਰ ਖਿਸਕ ਰਿਹਾ ਹੈ। ਸੰਸਾਰ ਭੁੱਖਮਰੀ ਸੂਚਕਾਂਕ ਵਿੱਚ ਭਾਰਤ ਦਾ 111ਵਾਂ ਨੰਬਰ ਹੈ। ਨੌਜਵਾਨਾਂ ਵਿੱਚ ਬੇਰੁਜ਼ਗਾਰੀ ਦਰ ਲਗਾਤਾਰ ਵਧ ਰਹੀ ਹੈ। ਪੁਲਿਸ, ਫੌਜ ਦੀ ਭਰਤੀ ਮੌਕੇ ਨੌਜਵਾਨਾਂ ਦਾ ਇਕੱਠ ਸੰਭਾਲਿਆ ਨਹੀਂ ਜਾ ਰਿਹਾ। ਹਮੇਸ਼ਾ ਲਾਠੀਚਾਰਜ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਹਨ। ਇੱਕ ਚਪੜਾਸੀ ਦੀ ਪੋਸਟ ਲਈ 25,000 ਅਰਜ਼ੀਆਂ ਪਹੁੰਚ ਜਾਂਦੀਆਂ ਹਨ। PLFS ਅਨੁਸਾਰ 15 ਤੋਂ 29 ਸਾਲ ਦੀ ਉਮਰ ਵਰਗ ਦੇ ਨੌਜਵਾਨਾਂ ਵਿੱਚ ਬੇਰੁਜ਼ਗਾਰੀ ਦਰ 10.2% ਤੱਕ ਚਲੀ ਗਈ ਹੈ। ਦੁਨੀਆ ਦੇ ਸਾਮਰਾਜੀ ਮੁਲਕ ਨੌਜਵਾਨ ਕਿਰਤੀਆਂ ਨੂੰ ਬਾਹਰੋਂ ਮੰਗਵਾ ਰਹੇ ਹਨ, ਪਰ ਸਾਡੇ ਦੇਸ਼ ਦੀ ਜਵਾਨੀ ਧੱਕੇ ਖਾਂਦੀ ਫਿਰ ਰਹੀ ਹੈ। ਸਰਕਾਰ ਲੋਕ ਮੁੱਦਿਆਂ ਵੱਲ ਪਿੱਠ ਕਰਕੇ ਖੜੀ ਹੈ।
ਆਰਥਿਕ ਅਪਰਾਧ ਲਗਾਤਾਰ ਵਧ ਰਹੇ ਹਨ। ਕਾਰਪੋਰੇਟ ਘਰਾਣੇ, ਸਰਕਾਰ ਅਤੇ ਆਰਥਿਕ ਅਪਰਾਧ ਰੋਕਣ ਵਾਲੀ ਸੰਸਥਾ ਦੇ ਮੁਖੀ ਸਭ ਰਲ ਕੇ ਇਸ ਨੂੰ ਅੰਜਾਮ ਦੇ ਰਹੇ ਹਨ। ਦੇਸ਼ ਦੀ ਸਰਵਉੱਚ ਅਦਾਲਤ ਸਰਕਾਰ ਦੇ ਅਨੁਕੂਲ ਫੈਸਲੇ ਦੇਣ ਲਈ ਮਜਬੂਰ ਹੋ ਗਈ ਹੈ। ਸੁਪਰੀਮ ਕੋਰਟ ਦੇ ਸਾਬਕਾ ਚੀਫ ਜਸਟਿਸ ਤੇ ਮੋਦੀ ਦੀ ਗਣੇਸ਼ ਪੂਜਾ ਉੱਪਰ ਮਿਲਣੀ ਨੇ ਕਈ ਸਵਾਲ ਖੜ੍ਹੇ ਕੀਤੇ ਹਨ। ਇਹ ਅੰਦਾਜ਼ਾ ਲਾਉਣਾ ਮੁਸ਼ਕਲ ਨਹੀਂ ਕਿ ਆਉਣ ਵਾਲਾ ਸਮਾਂ ਕਿੰਨਾ ਭਿਆਨਕ ਹੋ ਸਕਦਾ ਹੈ। ਦੇਸ਼ ਤੇ ਦੁਨੀਆ ਦੀਆਂ ਹਾਲਤਾਂ ਇਸ ਵੱਲ ਇਸ਼ਾਰਾ ਕਰਦੀਆਂ ਹਨ ਕਿ ਨਵਾਂ ਵਰ੍ਹਾ ਚੁਣੌਤੀਆਂ ਭਰਪੂਰ ਰਹਿਣ ਦੀ ਸੰਭਾਵਨਾਵਾਂ ਹਨ। ਸੰਸਾਰ ਸਾਮਰਾਜੀ ਪ੍ਰਬੰਧ ਗੰਭੀਰ ਆਰਥਿਕ ਸੰਕਟ ਦਾ ਸ਼ਿਕਾਰ ਹੈ। ਸਾਮਰਾਜੀ ਮੁਲਕ ਇਸ ਸੰਕਟ ਨੂੰ ਤੀਜੀ ਦੁਨੀਆ ਦੇ ਮੁਲਕਾਂ ਉੱਤੇ ਲੱਦਣ ਲਈ ਵਚਨਬੱਧ ਹਨ। ਅੰਨ੍ਹੇ ਮੁਨਾਫੇ ਦੀ ਧੁਸ ਲਈ ਸੰਸਾਰ ਬਲਦੀ ਜੰਗ ਦੇ ਬੂਥੇ ਵਿੱਚ ਦਿੱਤਾ ਜਾ ਰਿਹਾ ਹੈ। ਸੰਸਾਰ ਬਹੁਧਰੁਵੀ ਹੋ ਗਿਆ ਹੈ। ਅਮਰੀਕਨ ਸਾਮਰਾਜ ਇਸ ਹਕੀਕਤ ਨੂੰ ਮੰਨਣ ਲਈ ਤਿਆਰ ਨਹੀਂ। ਉਹ ਇੱਕ ਧਰੁਵੀ ਸੰਸਾਰ ਦੀ ਪਹਿਲਾਂ ਵਾਲੀ ਪੋਜੀਸ਼ਨ ਲਈ ਲੜ ਰਿਹਾ ਹੈ। ਇਸੇ ਕਰਕੇ ਮਿਡਲ ਈਸਟ ਵਿੱਚ ਆਪਣੀ ਚੌਧਰ ਕਾਇਮ ਰੱਖਣ ਲਈ ਫਲਸਤੀਨ ਦੀ ਨਸਲਕੁਸ਼ੀ ਦੇ ਅਮਲ ਵਿੱਚ ਲੱਗੇ ਇਜ਼ਰਾਈਲ ਦੀ ਇੱਕ ਤਰਫਾ ਮਦਦ ਕਰ ਰਿਹਾ ਹੈ। ਜਦੋਂ UNO ਸਮੇਤ ਦੁਨੀਆ ਦੇ ਬਹੁਗਿਣਤੀ ਮੁਲਕਾਂ ਤੇ ਇਹਨਾਂ ਸਾਮਰਾਜੀ ਮੁਲਕਾਂ ਦੇ ਲੋਕ ਇਜ਼ਰਾਈਲ ਦੀ ਇਸ ਨਸਲਕੁਸ਼ੀ ਦਾ ਵਿਰੋਧ ਕਰ ਰਹੇ ਹਨ। ਇੱਕ ਪਾਸੜ ਲੜਾਈ ਵਿੱਚ ਹੁਣ ਤੱਕ 45,000 ਫਲਸਤੀਨੀ ਮਾਰੇ ਜਾ ਚੁੱਕੇ ਹਨ ਤੇ ਇਹਨਾਂ ਦੀ ਗਿਣਤੀ ਵਿੱਚ ਬਹੁਗਿਣਤੀ ਔਰਤਾਂ ਤੇ ਬੱਚਿਆਂ ਦੀ ਹੈ। ਦੂਸਰੇ ਪਾਸੇ ਰੂਸ ਤੇ ਯੂਕਰੇਨ ਜੰਗ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ। ਅਮਰੀਕਾ ਇਸ ਯੁੱਧ ਨੂੰ ਜਾਰੀ ਰੱਖ ਕੇ ਰੂਸ ਨੂੰ ਆਰਥਿਕ ਤੌਰ ਤੇ ਕਮਜ਼ੋਰ ਕਰਨਾ ਚਾਹੁੰਦਾ ਹੈ। ਉਸਨੇ ਰੂਸ ਤੇ ਆਰਥਿਕ ਪਾਬੰਦੀਆਂ ਵੀ ਲਾਈਆਂ ਹੋਈਆਂ ਹਨ। ਰੂਸ ਯੂਕਰੇਨ ਜੰਗ ਦੀ ਵਜ੍ਹਾ ਕਰਕੇ ਯੂਰਪੀਅਨ ਮੁਲਕਾਂ ਵਿੱਚ ਗੈਸ ਤੇ ਤੇਲ ਦੀਆਂ ਕੀਮਤਾਂ ਵਿੱਚ ਭਾਰੀ ਇਜ਼ਾਫਾ ਹੋਇਆ ਹੈ। ਰੂਸ ਗੈਸ ਤੇ ਤੇਲ ਦਾ ਸਭ ਤੋਂ ਵੱਡਾ ਸਪਲਾਇਰ ਹੈ। ਪਾਬੰਦੀਆਂ ਦੀ ਵਜ੍ਹਾ ਕਰਕੇ ਯੂਰਪ ਉਸ ਤੋਂ ਤੇਲ ਤੇ ਗੈਸ ਨਹੀਂ ਖਰੀਦ ਰਿਹਾ। ਯੂਰਪੀਅਨ ਮੁਲਕਾਂ ਵਿੱਚ ਮਹਿੰਗਾਈ ਵਧ ਰਹੀ ਹੈ। ਬਹੁਧਰੁਵੀ ਸੰਸਾਰ ਦਾ ਫਾਇਦਾ ਚੁੱਕਦਿਆਂ ਭਾਰਤ ਸਰਕਾਰ ਨੇ ਰੂਸ ਤੋਂ ਸਸਤਾ ਕੱਚਾ ਤੇਲ ਪ੍ਰਾਪਤ ਕਰਕੇ ਖੂਬ ਹੱਥ ਰੰਗੇ ਹਨ, ਪਰ ਉਸ ਦਾ ਲਾਭ ਲੋਕਾਂ ਨੂੰ ਨਹੀਂ ਦਿੱਤਾ। ਆਪਣੇ ਕਾਰਪੋਰੇਟ ਮਿੱਤਰਾਂ ਦੇ ਹੀ ਘਰ ਭਰੇ ਹਨ। ਬੰਗਲਾਦੇਸ਼, ਪਾਕਿਸਤਾਨ, ਸੀਰੀਆ ਵਿੱਚ ਅਸਥਿਰਤਾ ਵਧ ਰਹੀ ਹੈ। ਬੰਗਲਾਦੇਸ਼ ਤੇ ਸੀਰੀਆ ਦੇ ਪ੍ਰਧਾਨ ਮੰਤਰੀਆਂ ਨੂੰ ਤਾਂ ਆਪਣਾ ਦੇਸ਼ ਛੱਡ ਕੇ ਭੱਜਣਾ ਪਿਆ ਹੈ। ਸਾਮਰਾਜੀ ਸੰਸਾਰ ਦਾ ਇਹ ਆਰਥਿਕ ਸੰਕਟ ਦੁਨੀਆ ਨੂੰ ਤੀਜੀ ਜੰਗ ਵੱਲ ਧੱਕ ਰਿਹਾ ਹੈ, ਜਿਸ ਦੇ ਦੁਨੀਆ ਦੇ ਲੋਕਾਂ ਨੂੰ ਗੰਭੀਰ ਸਿੱਟੇ ਭੁਗਤਣੇ ਪੈਣਗੇ। ਦੂਜੇ ਪਾਸੇ ਮੋਦੀ ਦੀ ਤੀਸਰੀ ਵਾਰ ਸਰਕਾਰ ਬਣਨ ਦੇ ਨਾਲ ਹਰਿਆਣਾ ਤੇ ਮਹਾਰਾਸ਼ਟਰ ਦੀਆਂ ਸੂਬਾਈ ਚੋਣਾਂ ਜਿੱਤਣ ਨਾਲ ਭਾਜਪਾ RSS ਹੋਰ ਵੀ ਹਮਲਾਵਰ ਹੋ ਗਈ ਹੈ। ਭਾਜਪਾ ਇੱਕ ਪਾਸੇ RSS ਦੇ ਫਾਸ਼ੀ ਏਜੰਡੇ ਨੂੰ ਅੱਗੇ ਵਧਾ ਰਹੀ ਹੈ, ਦੂਜੇ ਪਾਸੇ ਸੱਤਾ ਦਾ ਕੇਂਦਰੀਕਰਨ ਕਰਨ ਤੇ ਲੱਗੀ ਹੈ। ਇੱਕ ਰਾਸ਼ਟਰ ਇੱਕ ਚੋਣ ਦਾ ਬਿੱਲ ਉਸਨੇ ਪਾਰਲੀਮੈਂਟ ਵਿੱਚ ਪੇਸ਼ ਕੀਤਾ ਹੈ, ਭਾਵੇਂ ਕਿ ਉਸ ਨੂੰ ਪਤਾ ਹੈ ਕਿ ਇਸ ਨੂੰ ਪਾਸ ਕਰਾਉਣ ਲਈ ਉਸ ਕੋਲ ਬਹੁਮਤ ਨਹੀਂ। ਉਸ ਦੀ ਰਾਜਨੀਤੀ ਦਾ ਹਰ ਕਦਮ, ਹਰ ਫੈਸਲਾ ਕੇਂਦਰੀਕਰਨ ਵੱਲ ਸੇਧਿਤ ਹੈ। ਭਾਵੇਂ ਉਹ ਸਿੱਖਿਆ ਨੀਤੀ ਹੋਵੇ, ਟੈਕਸ ਨੀਤੀ ਹੋਵੇ, ਉਹ ਲਗਾਤਾਰ ਇਸੇ ਦਿਸ਼ਾ ਵਿੱਚ ਵਧ ਰਹੀ ਹੈ। ਉਹ ਸੂਬਾ ਸਰਕਾਰਾਂ ਦੇ ਫੈਡਰਲ ਅਧਿਕਾਰਾਂ ਤੇ ਹਮਲਾ ਕਰ ਰਹੀ ਹੈ। ਉਹ ਰਾਜਾਂ ਦੇ ਸਾਰੇ ਅਧਿਕਾਰ ਖਤਮ ਕਰਕੇ ਸੂਬਾ ਸਰਕਾਰਾਂ ਨੂੰ ਮਿਊਂਸੀਪਲ ਕਮੇਟੀਆਂ ਵਿੱਚ ਬਦਲ ਦੇਣਾ ਚਾਹੁੰਦੀ ਹੈ।
ਭਾਜਪਾ ਵੱਲੋਂ ਇਤਿਹਾਸ ਨੂੰ ਮੁੜ ਪਰਿਭਾਸ਼ਿਤ ਤੇ ਲਿਖਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਹੋਈ ਹੈ। ਸੱਤਾ ਤੇ ਮਜ਼ਬੂਤ ਪਕੜ ਬਣਾ ਕੇ ਇਹ ਦਲਾਲ ਸਰਮਾਏਦਾਰੀ, ਜਗੀਰਦਾਰੀ, ਕਾਰਪੋਰੇਟ ਮਿੱਤਰਾਂ ਤੇ ਸਾਮਰਾਜੀਆਂ ਦੀ ਚਾਕਰੀ ਕਰ ਰਹੀ ਹੈ। ਇਹੋ ਕਾਰਨ ਹੈ ਕਿ ਕਿਸਾਨਾਂ ਵੱਲੋਂ ਰੱਦ ਕਰਾਏ ਕਿਸਾਨ ਵਿਰੋਧੀ ਤਿੰਨ ਖੇਤੀ ਕਾਨੂੰਨ ਮੁੜ ਕੇ ਮੰਡੀਕਰਨ ਖਰੜੇ ਤਹਿਤ ਲਿਆਂਦੇ ਜਾ ਰਹੇ ਹਨ। ਇਹ ਐਲਾਨ ਕੀਤਾ ਜਾ ਰਿਹਾ ਹੈ ਤੇ ਸਮਾਂ ਸੀਮਾ ਤੈਅ ਕੀਤੀ ਜਾ ਰਹੀ ਹੈ ਕਿ 2026 ਤੱਕ ਛੱਤੀਸਗੜ੍ਹ ਵਿੱਚੋਂ ਨਕਸਲੀਆਂ ਨੂੰ ਖਤਮ ਕਰ ਦਿੱਤਾ ਜਾਵੇਗਾ। ਨਕਸਲੀਆਂ ਨੂੰ ਖਤਮ ਕਰਨ ਦਾ ਮਤਲਬ 19 ਕਰੋੜ ਆਦੀਵਾਸੀਆਂ ਦੀ ਜਲ, ਜੰਗਲ ਤੇ ਜ਼ਮੀਨ ਖੋਹ ਕੇ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨਾ। ਕਿਸਾਨ ਅੰਦੋਲਨ ਸਾਹਮਣੇ ਜਿੱਥੇ ਐਮਐਸਪੀ ਦਾ ਸਵਾਲ, ਉੱਥੇ ਕਾਰਪੋਰੇਟਾਂ ਤੋਂ ਆਪਣੀ ਜ਼ਮੀਨ ਦੀ ਰਾਖੀ ਦਾ ਮੁੱਦਾ ਵੀ ਇਸੇ ਵਰ੍ਹੇ ਤੇ ਆਉਣ ਵਾਲੇ ਸਮੇਂ ਦਾ ਅਹਿਮ ਮੁੱਦਾ ਹੋਵੇਗਾ। ਜ਼ਮੀਨ ਦੀ ਮੁੜ ਵੰਡ ਦਾ ਸਵਾਲ ਵੀ ਦਲਿਤਾਂ ਸਾਹਮਣੇ ਚੁਣੌਤੀਆਂ ਭਰਿਆ ਕਾਰਜ ਹੋਵੇਗਾ। ਨੌਜਵਾਨਾਂ ਸਾਹਮਣੇ ਬੇਰੁਜ਼ਗਾਰੀ ਦਾ ਮੁੱਦਾ ਅਹਿਮ ਮੁੱਦਾ ਤੇ ਮਜ਼ਦੂਰਾਂ, ਮੁਲਾਜ਼ਮਾਂ ਸਾਹਮਣੇ ਸਥਾਈ ਤੇ ਪੱਕੀਆਂ ਨੌਕਰੀਆਂ ਪ੍ਰਾਪਤ ਕਰਨਾ ਇੱਕ ਚੁਣੌਤੀਪੂਰਨ ਕਾਰਜ ਹੋਵੇਗਾ। ਸਾਥੀਓ, ਸਾਡਾ ਦੇਸ਼ ਤਾਨਾਸ਼ਾਹ ਰਾਜ ਵੱਲ ਵਧ ਰਿਹਾ ਹੈ। ਫਾਸ਼ੀਵਾਦ ਆਰਐਸਐਸ ਦੀ ਵਿਚਾਰਧਾਰਾ ਦੀ ਬੁਨਿਆਦ ਹੈ। ਬੁਰਜੂਆ ਵਿਰੋਧੀ ਪਾਰਟੀਆਂ ਇਸ ਦੇ ਫਾਸ਼ੀ ਕਿਰਦਾਰ ਨੂੰ ਨਹੀਂ ਸਮਝ ਰਹੀਆਂ। ਉਹ ਆਪਣਾ ਵਿਰੋਧ ਸਿਰਫ ਪਾਰਲੀਮੈਂਟਰੀ ਸੱਤਾ ਹਥਿਆਉਣ ਤੱਕ ਸੀਮਿਤ ਕਰ ਰਹੀਆਂ ਹਨ। ਫਾਸ਼ੀਵਾਦ ਨੂੰ ਸਿਰਫ ਚੋਣਾਂ ਰਾਹੀਂ ਨਹੀਂ ਹਰਾਇਆ ਜਾ ਸਕਦਾ, ਖਾੜਕੂ ਜਨਤਕ ਸੰਘਰਸ਼ਾਂ ਰਾਹੀਂ ਇਸ ਨੂੰ ਪਿੱਛੇ ਧੱਕਿਆ ਜਾਂ ਹਰਾਇਆ ਜਾ ਸਕਦਾ ਹੈ। ਇਤਿਹਾਸਕ ਕਿਸਾਨ ਘੋਲ ਦੇ ਵੀ ਇਹੋ ਸਬਕ ਹਨ। ਅੱਜ ਦੇ ਸਮੇਂ ਕਾਰਪੋਰੇਟ ਰਾਜ ਪ੍ਰਬੰਧ ਨੂੰ ਚੁਣੌਤੀ ਦਿੱਤੇ ਬਗੈਰ ਲੋਕ ਹਿੱਤਾਂ ਦੀ ਰਾਖੀ ਕਰਨਾ ਨਾਮੁਮਕਿਨ ਹੈ। ਸੋ ਇਹਨਾਂ ਚੁਣੌਤੀਆਂ ਨੂੰ ਸਵੀਕਾਰ ਕਰਦੇ ਹੋਏ ਸੰਘਰਸ਼ ਦੇ ਪਿੜ ਮੱਲਣ ਦੀ ਅਣਸਰਦੀ ਲੋੜ ਸਾਡੇ ਸਾਹਮਣੇ ਹੈ। ਧੰਨਵਾਦ ਜੀ।